ਪੈਟਰੋਲ ਪੰਪ ਪੈਟਰੋਲ ਪੰਪ ਜ਼ਿਆਦਾਤਰ ਲੋਕ ਪੈਟਰੋਲ ਪਾਉਂਦੇ ਆ, ਪਰ ਉਹਦੇ ਤੇ ਆਮ ਜਿਹੜੀ ਜਨਤਾ ਆ, ਉੱਥੇ ਕੀ ਕੀ ਸੇਵਾਵਾਂ ਜਿਹੜੀਆਂ ਉਹਨਾਂ ਲਈ ਮੌਜੂਦ ਹੁੰਦੀਆਂ?
ਪੈਟਰੋਲ ਪੰਪ ਤੇ ਆਮ ਜਨਤਾ ਲਈ ਇੱਕ ਤਾਂ ਉਹਨਾਂ ਨੂੰ ਫ੍ਰੀ ਹਵਾ ਦੀ ਸੇਵਾ ਮੁਹੱਈਆ ਕਰਾਈ ਜਾਂਦੀ ਹੈ, ਸਾਫ਼ ਸੁਥਰੇ ਟਾਇਲਟ ਦਾ ਪ੍ਰਬੰਧ ਉਹਨਾਂ ਨੂੰ ਉੱਥੇ ਮਿਲਣਾ ਚਾਹੀਦਾ ਹੈ, ਫਸਟ ਏਡ ਉਹਨਾਂ ਨੂੰ ਉੱਥੇ ਮਿਲਣੀ ਚਾਹੀਦੀ ਹੈ ਅਤੇ ਪੀਣ ਵਾਲਾ ਸਾਫ਼ ਪਾਣੀ। ਇਹ ਸੇਵਾਵਾਂ ਜ਼ਰੂਰ ਹਰ ਇੱਕ ਪੰਪ ਨੂੰ ਹਦਾਇਤ ਹੈਗੀ ਹੈ ਵੀ ਖਪਤਕਾਰਾਂ ਨੂੰ ਮੁਹੱਈਆ ਕਰਾਈਆਂ ਜਾਣ।
ਸਰ, ਇਹ ਇਹ ਇਸ ਚੀਜ਼ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਕਮੀਆਂ ਪਾਈਆਂ ਜਾ ਰਹੀਆਂ ਨੇ, ਹਵਾ ਦੀ ਲਾ ਲਓ, ਟੋਇਲਟ ਦੀ ਲਾ ਲਓ ਜਾਂ ਫਸਟ ਏਡ ਦੀ ਜਿਹੜੀ ਹੈ, ਸਿਰਫ ਪੈਟਰੋਲ ਪਾਉਣ ਤੱਕ ਹੀ ਸੀਮਤ ਹੈਗੀ ਜਾਂ ਕਿਸ ਤਰ੍ਹਾਂ। ਉਹਨੂੰ ਆਪਣੀ ਟੀਮ ਕਦੋਂ ਕਦੋਂ ਜਾ ਕੇ ਚੈੱਕ ਕਰਦੀ ਹੈ ਜਾਂ ਕਿੱਦਾਂ ਮਤਲਬ?
ਸਾਡੀ ਹਰ ਮਹੀਨੇ
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.
ਵਿੱਚ ਟੀਮ ਵੱਲੋਂ ਸ਼ਹਿਰ ਵਿੱਚ, ਆਪਣੇ ਜ਼ਿਲ੍ਹੇ ਵਿੱਚ ਜਿੱਥੇ ਵੀ ਪੰਪ ਲੱਗੇ ਹਨ, ਉਹਨਾਂ ਦੀ ਰੂਟੀਨ ਵਿੱਚ ਚੈਕਿੰਗ ਕੀਤੀ ਜਾਂਦੀ ਹੈ। ਸੁਨਿਸ਼ਚਿਤ ਕੀਤਾ ਜਾਂਦਾ ਹੈ ਕਿ ਇਹ ਸੇਵਾਵਾਂ ਮੌਜੂਦ ਹਨ। ਜੇਕਰ ਫਿਰ ਵੀ ਕੋਈ ਐਸਾ ਪੰਪ ਹੈ ਜੋ ਅਹ, ਇਸ ਸੇਵਾ ਵਿੱਚ ਕਿਸੇ ਕਿਸਮ ਦੀ ਕੁਤਾਹੀ ਕਰ ਰਿਹਾ ਹੈ ਖਪਤਕਾਰ ਨੂੰ ਪਹੁੰਚਾਉਣ ਵਿੱਚ, ਤੇ ਤੁਸੀਂ ਉਸ ਬਾਰੇ ਸਾਡੇ ਧਿਆਨ ਵਿੱਚ ਲਗਾ ਸਕਦੇ ਹੋ। ਤੁਹਾਡੇ ਚੈਨਲ ਰਾਹੀਂ ਆਮ ਜਨਤਾ ਨੂੰ ਵੀ ਇਹ ਅਪੀਲ ਹੈ, ਅਗਰ ਇਸ ਬਾਬਤ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਹੈ, ਸਾਡੇ ਫੀਲਡ ਦਫ਼ਤਰ ਜਾਂ ਸਾਡੇ ਜ਼ਿਲ੍ਹਾ ਦਫ਼ਤਰ 'ਚ ਆ ਕੇ ਆਪਣੀ ਕੰਪਲੇਂਟ ਦੇ ਸਕਦੇ ਹੋ ਅਤੇ ਮੌਕੇ ਤੇ ਬਣਦੀ ਤੁਰੰਤ ਕਾਰਵਾਈ ਕੀਤੀ ਜਾਏਗੀ।
ਜਿਨ੍ਹਾਂ ਚੀਜ਼ਾਂ ਤੇ ਫੈਸਿਲਿਟੀਜ਼ ਨਹੀਂ ਮੌਜੂਦ ਆ, ਉਹਨਾਂ ਤੇ ਕੀ ਕਾਰਵਾਈ, ਕਿਸ ਤਰ੍ਹਾਂ ਦੀ ਕਾਰਵਾਈ ਹੈ?
ਇਹ ਅਗਰ ਕਿਸੇ ਪੰਪ ਤੇ ਇਹ ਸੁਵਿਧਾ ਮੌਜੂਦ ਨਹੀਂ ਹੈ ਤਾਂ ਉਸ ਤੇ ਨੋਟਿਸ ਕੱਢ ਕੇ ਜਿਹੜੀ ਕੰਸਰਨਡ ਕੰਪਨੀ ਹੈ, ਉਹਨੂੰ ਇਹ ਪੰਪ ਦੇ ਵਿਰੁੱਧ ਕਾਰਵਾਈ ਕਰਨ ਲਈ ਨਾਲ ਹੀ ਲਿਖ ਦਿੱਤਾ ਜਾਂਦਾ ਹੈ।